ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਕਿਊਬਨ ਹੀਲ ਲੈ ਕੇ ਆਏ ਆ, ਜਿਹਦਾ ਬਹੁਤ ਟ੍ਰੈਂਡ ਆ। ਬਿਗ ਬ੍ਰਾਂਡ ਇਹਨਾਂ ਨੂੰ ਬਣਾਉਂਦੇ ਆ, ਬਹੁਤ ਵੱਡੇ ਵੱਡੇ ਬ੍ਰਾਂਡ ਜਿਨ੍ਹਾਂ ਦੇ ਨਾਂ ਚੱਲਦੇ ਆ। Pure Leather 'ਚ ਹੀ ਬਣ ਸਕਦਾ, because ਇਹਦੀ ਹੀਲ ਦਾ ਪੈਟਰਨ ਇਦਾਂ ਦਾ ਹੁੰਦਾ ਆ। ਧਿਆਨ ਨਾਲ ਤੁਸੀਂ ਦੇਖ ਸਕਦੇ ਹੋ, ਇਹਨੂੰ ਕਿਊਬਨ ਹੀਲ ਕਹਿੰਦੇ ਆ, ਠੀਕ ਹੈ। ਔਰ Pure Leather ਦਾ ਬ੍ਰਾਂਡ ਤੁਸੀਂ ਪੜ੍ਹ ਸਕਦੇ ਹੋ, ਜਿਹੜੇ ਪਾਉਂਦੇ ਆ ਉਹਨਾਂ ਨੂੰ ਪਤਾ। ਸੋ ਅੱਜ ਦਾ ਇਹਦੇ ਤੇ ਆਫਰ ਲੱਗੀ ਹੋਈ ਆ, ਹੈਨਾ? ਅੱਜ ਤਾਂ ਇਹਦੇ ਤੇ ਆਫਰ ਲੱਗੀ ਹੋਈ ਆ। ਸੋ ਮੈਂ ਤੁਹਾਨੂੰ ਪਹਿਲਾਂ ਕੁਆਲਿਟੀ ਵੱਲ ਨਿਗਾਹ ਕਰਾਉਣਾ। ਤਿੰਨ ਕਲਰ ਆਉਂਦੇ ਇਹਦੇ ਵਿੱਚ। ਆ ਟੈਨ ਦਾ ਪੀਸ ਦੇਖੋ ਕਿੰਨਾ ਸੋਹਣਾ। ਆਹ ਕਿਊਬਨ ਹੀਲ ਆ, ਇਹ Pure Leather ਦਾ ਪੀਸ ਆ, ਲੈਦਰ ਦਾ ਹੀ ਸੋਲ ਆ, ਠੀਕ ਹੈ। ਕੋਈ ਰਬੜ ਸੋਲ ਨਹੀਂ, TPR ਸੋਲ ਨਹੀਂ, ਲੈਦਰ ਦਾ ਹੀ ਸੋਲ ਆ। ਪੂਰੀ ਠੱਕ ਠੱਕ ਕਰਾਉਂਦਾ। ਚਲੋ ਉਹ ਤਾਂ ਹੁਣ ਦੂਜੇ 'ਚ ਵੀ ਚੱਲ ਪਿਆ ਹਨਾ, ਪਰ ਇਹ ਆਹ ਚੀਜ਼ ਆ, ਮਤਲਬ ਜੇ ਤੁਸੀਂ ਫਾਰਮਲਸ ਨਾਲ ਪਾਇਆ ਹੋਵੇ ਜਾਂ ਸਟ੍ਰੇਟ ਨਾਲ ਪਾਇਆ ਹੋਵੇ, ਮਤਲਬ ਚੀਜ਼ ਦੱਸੂਗੀ। ਸਭ ਤੋਂ ਬੈਸਟ ਕੁਆਲਿਟੀ ਦਾ ਇਹਦੇ ਵਿੱਚ ਇਲਾਸਟਿਕ ਜਿਹਨੂੰ ਕਹਿ ਦਿੰਦੇ ਨੇ, ਉਹ ਲੱਗਿਆ ਹੋਇਆ, ਬਹੁਤ ਕੰਫਰਟ ਆ। ਸੋ ਜਿਹੜੇ ਫਾਰਮਲਸ ਪਾਉਂਦੇ ਡੇਲੀ, ਉਹ ਇੱਕ ਵਾਰੀ ਜ਼ਰੂਰ ਟਰਾਈ ਕਰਨ। ਅੱਜ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ, ਸੋ ਇਸ ਕਰਕੇ ਇਹਦਾ ਰੇਟ, ਵੈਸੇ ਤਾਂ ਇਹਦਾ ਰੇਟ ਬਾਜ਼ਾਰ ਦੇ ਵਿੱਚ ਆ, ਤਿੰਨ ਕਲਰ ਆ, ਕੋਈ ਵੀ ਬੰਦਾ ਅਜਮਾ ਸਕਦਾ, ਪੁੱਛ ਸਕਦਾ ਸਕਰੀਨਸ਼ਾਟ ਲੈ ਕੇ, ਬਟ ਬੇਸ਼ਰਤ ਇਹ ਹੋਣੀ ਚਾਹੀਦੀ ਆ ਵੀ ਲੈਦਰ ਦਾ ਸੋਲ, ਲੈਦਰ ਦਾ ਅੱਪਰ ਔਰ ਵੁਡ ਸੋਲ ਹੋਣਾ ਚਾਹੀਦਾ ਲੈਦਰ ਦਾ। 3000 ਤੋਂ 3500 ਰੁਪਈਆ ਇਹਦਾ ਰੇਟ ਮਾਰਕੀਟ 'ਚ ਚੱਲਦਾ, ਠੀਕ ਹੈ। ਸਾਡਾ ਰੇਟ ਇਹਦਾ ਹੈਗਾ 2400 ਰੁਪਈਆ ਰੈਗੂਲਰ ਡੇਜ਼ 'ਚ। ਅੱਜ ਜਿਹੜਾ ਬੰਦਾ ਵੀਡੀਓ ਦੇਖ ਰਿਹਾ, ਸਿਰਫ ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੈ, because ਉਹ ਵੀ ਇਹਨਾਂ ਦਾ ਹੀ ਮਤਲਬ ਕਿਰਤ ਕਰਦੇ ਸੀਗੇ ਸਾਡੀ ਫੀਲਡ ਦੇ, ਹਨਾ। ਸੋ ਉਹਨਾਂ ਦੇ ਆਸ਼ੀਰਵਾਦ ਕਰਕੇ ਅਸੀਂ ਨੋ ਪ੍ਰੋਫਿਟ ਨੋ ਲਾਸ ਤੇ ਚੱਲ ਰਹੇ ਹਾਂ, ਤੇ ਉਹਨਾਂ ਵਾਸਤੇ ਅੱਜ 1900 ਰੁਪਏ ਦਾ ਅਸੀਂ ਕੀਤਾ ਕਿਊਬਨ ਹੀਲ ਦਾ। ਔਰ ਕੋਈ ਵੀ ਵੱਡੇ ਵੱਡੇ ਪੇਜਾਂ ਤੇ, ਜਿੰਨੇ ਵੀ ਵੱਡੇ ਵੱਡੇ ਪੇਜ ਨੇ ਜਿਹੜੇ ਕੰਟਰੋਵਰਸੀ ਵਗੈਰਾ, ਜਿੰਦਰ ਵਗੈਰਾ ਕਰਦੇ, ਸਾਰਿਆਂ ਦੇ ਪੇਜਾਂ ਤੇ ਤੁਹਾਨੂੰ ਮਿਲ ਜੂਗਾ। ਅਸੀਂ ਵੀ ਕੰਟਰੋਵਰਸੀਆਂ ਕਰਦੇ ਰਹੇ ਹਾਂ ਬਹੁਤ, ਪਰ ਹੁਣ ਅਸੀਂ ਆਪਣੇ ਕੰਮ ਵੱਲ ਆ। ਉਹ ਚਲੋ ਉਹ ਵੀ ਭਰਾ ਖੁਸ਼ ਰਹਿਣ, ਉਹਨਾਂ ਦਾ ਆਪਣਾ ਕੰਮ ਕਰਨ ਦਾ ਸਟਾਈਲ ਆ। ਵਧੀਆ ਬੰਦੇ ਨੇ, ਲੁਧਿਆਣੇ ਵਾਲਾ ਵੀ ਬੰਦਾ ਵਧੀਆ ਵਾ ਜਿਹੜਾ ਰਜਿੰਦਰ ਕਰਦਾ, ਘੈਂਟ ਆ ਭਰਾ ਹੀ ਆ ਆਪਣਾ ਉਹ। ਸੋ ਲੈਦਰ ਸੋਲ ਦਾ, ਹਨਾ, ਅੱਜ ਦਾ ਰੇਟ ਹੈਗਾ 1900 ਰੁਪਈਆ। ਸੋ ਇਹ ਅੱਜ ਦੇ ਡੇ ਨੂੰ ਮੁੱਖ ਰੱਖਦੇ ਆ। ਬਹੁਤ ਸੋਹਣਾ ਸਾਈਜ਼ ਆ, ਸਾਈਜ਼ ਇਹਦੇ UK 39 ਤੋਂ ਲੈ ਕੇ 45 ਤੱਕ ਹੈਗੇ ਆ। 5 ਨੰਬਰ ਵੀ ਆਉਂਦਾ ਇਹਦੇ ਚ ਤੇ 11 ਵੀ ਆਉਂਦਾ। ਕਿਊਬਨ ਹੀਲ ਚ 20-20 ਪੀਸ ਸਾਡੇ ਕੋਲ ਅਵੇਲੇਬਲ ਆ, ਕਿਉਂਕਿ ਇਹ ਮਾਲ ਰੈਗੂਲਰ ਨਹੀਂ ਬਣਦਾ, ਕਦੇ ਕਦਾਈ ਆਉਂਦਾ। ਬਲੈਕ, ਬਰਾਊਨ, ਕਾਫੀ, ਟੈਨ, ਤਿੰਨ ਕਲਰ ਹੈਗੇ ਇਹਦੇ ਵਿੱਚ। ਸੋ ਜਿਨ੍ਹਾਂ ਨੂੰ ਚਾਹੀਦਾ ਸਕਰੀਨਸ਼ਾਟ ਮਾਰ ਕੇ ਭੇਜ ਦੇਣਗੇ। ਮੈਂ ਸਿਰਫ ਇੱਕੋ ਹੀ ਨੰਬਰ ਪਾਉਂਗਾ, ਕਿਉਂਕਿ ਸਟਾਕ ਕੱਲ੍ਹ ਉੱਧਰ ਚੱਲ ਜਾਣਾ। ਜੇ ਤੁਹਾਨੂੰ ਚਾਹੀਦਾ ਅੱਜ ਦੇ ਦਿਨ ਤੁਸੀਂ ਬੁੱਕ ਕਰ ਸਕਦੇ। 1900 ਰੁਪਈਆ ਮੈਂ ਰੇਟ ਇਹਦਾ ਕੱਢਿਆ। ਕੱਲ੍ਹ ਤੋਂ ਬਾਅਦ ਇਹਦਾ ਰੇਟ ਉਹੀ 2400 ਹੋਣਾ, ਜੋ ਅਸੀਂ 20% ਕਮਾਉਂਦੇ ਆ। ਅੱਜ ਅਸੀਂ ਰੇਟ ਟੂ ਰੇਟ ਦੇ ਰਹੇ ਹਾਂ। Pure Leather, pure sole leather ਦਾ ਕਿਊਬਨ ਹੀਲ 1900 ਰੁਪਏ ਦੀ ਰੇਂਜ ਦੇ ਵਿੱਚ। ਰੈਗੂਲਰ ਡੇ 'ਚ ਇਹਦਾ ਰੇਟ ਹੈਗਾ 2400। ਮੈਂ ਨੰਬਰ ਇੱਕ ਪਾ ਦੂੰਗਾ ਰਾਤ ਤੱਕ, ਜੇ ਕਿਸੇ ਨੇ ਸਕਰੀਨਸ਼ਾਟ 5, 7, 10 ਜਿੰਨੇ ਨੇ ਵੀ ਭੇਜਣੇ ਹੋਏ, ਉਹਨਾਂ ਨੂੰ 1900 ਦਾ ਹੀ ਲੱਗੂਗਾ, ਠੀਕ ਹੈ। ਨੰਬਰ ਰਹੂਗਾ 9689600050। ਇਸ ਨੰਬਰ ਤੇ ਸਿਰਫ ਇੱਕੋ ਹੀ ਆ ਨੰਬਰ ਹੈ, 9689600050। ਹੋਲਸੇਲ ਵੀ ਆਹੀ ਰੇਟ 1900 ਤੇ ਰਿਟੇਲ ਵੀ। ਧੰਨਵਾਦ।